ਤੇ ਰੂਹਾਨੀ ਖੋਖਲਾਪਨ, ਭੁੱਖੇ ਰਹਿਣ ਲੋਕ, ਬਾਬੇ ਜੜਾਨ ਸੋਨਾ। ਵਿਦੇਸ਼ਾਂ ਵਿੱਚ ਜਾ ਕੇ ਇਹ ਕਿਹੜਾ ਕੋਈ ਗਿਆਨ ਦਿੰਦੇ ਲੋਕਾਂ ਨੂੰ, ਕਿਹੜਾ ਦੁੱਖ ਦੇ ਪ੍ਰਤੀ ਜਗਾਉਂਦੇ ਆ ਜਾਂ ਝੂਠ ਦੇ ਪ੍ਰਤੀ ਜਗਾਉਂਦੇ ਆ? ਪੈਸੇ ਹੀ ਇਕੱਠੇ ਕਰਨ ਆਉਂਦੇ ਆ। ਜੇ ਇਹ ਖੁਦ ਕਮਾ ਕੇ ਇਹਨਾਂ ਨੂੰ ਲੋਕਾਂ ਤੱਕ ਜਾਣਾ ਹੋਵੇ, ਇਹ ਕਦੀ ਵੀ ਨਾ ਜਾਣ। ਜੇ ਖੂਨ ਪਸੀਨੇ ਦੀ ਕਮਾਈ ਨਾਲ ਕਦੀ ਇਹਨਾਂ ਨੂੰ ਇਹ ਸਭ ਕੰਮ ਕਰਨੇ ਪੈਣ ਤੇ ਕਦੀ ਵੀ ਨਾ ਕਰਨ। ਹਰ ਵਾਰ ਚਾਰ ਚਾਰ ਪੰਜ ਪੰਜ ਵਾਰੀ ਇਹ ਦੇਸ਼ਾਂ ਵਿਦੇਸ਼ਾਂ ਦੀਆਂ ਯਾਤਰਾ ਕਰਦੇ ਆ, ਆਪਣੇ ਜਨਮ ਦਿਨ ਮਨਾਉਂਦੇ ਆ। ਜਿਸ ਦਿਨ ਖੁਦ ਕਮਾਈ ਨਾਲ ਕਰਕੇ ਇਹਨਾਂ ਨੂੰ ਕਰਨਾ ਪਿਆ ਤੇ ਕਦੀ ਨਹੀਂ ਕਰਨਗੇ। ਸਾਡੇ ਸੰਤ, ਸਾਡੇ ਸੂਫੀ ਸਦਾ ਕਮਾਈ ਕਰਕੇ ਆਪਣੀ ਜੀਵਿਕਾ ਚਲਾਉਂਦੇ ਸੀ। ਇੰਨੇ ਗਿਆਨਵਾਨ ਹੋ ਕੇ ਵੀ ਆਮ ਸੰਸਾਰੀ ਤਾਂ ਦਸ ਵਾਰ ਨਹੀਂ, ਸੌ ਵਾਰ ਸੋਚਦਾ ਖਰਚਾ ਕਰਨੇ ਤੋਂ ਪਹਿਲਾਂ, ਪਰ ਇਹ ਸਾਰਾ ਦਿਖਾਵੇ ਲਈ ਅਸੀਂ ਇਹਨਾਂ ਨੂੰ ਹੈ ਸੱਦਦੇ ਹਾਂ ਦੇਸ਼ਾਂ ਵਿਦੇਸ਼ਾਂ ਵਿੱਚ ਖਰਚਾ ਕਰਕੇ। ਇਹਨਾਂ ਦੀ ਜਿਹੜੇ ਵਿਦੇਸ਼ੀ ਨੇ, ਇਹਨਾਂ ਦੀ ਪੂਰੀ ਚਾਪਲੂਸੀ ਕਰਦੇ ਆ, ਔਰ ਜਿਹੜੇ ਇੰਡੀਆ ਵਿੱਚ ਬੈਠੇ ਨੇ ਲੋਕ, ਉਹ ਸੋਚਦੇ ਨਹੀਂ ਕਿ ਸੰਤ ਬਾਬੇ ਬਹੁਤ ਬੜੇ ਨੇ, ਬਹੁਤ ਪਹੁੰਚੇ ਹੋਏ ਨੇ, ਇਸ ਬਾਬੇ ਬਾਹਰ ਗਏ ਨੇ, ਪਤਾ ਨਹੀਂ ਕਿੰਨੇ ਕੁ ਵੱਡੇ ਨੇ, ਪਤਾ ਨਹੀਂ ਕੀ ਇਹਨਾਂ ਦੇ ਕੋਲ ਆ। ਮੈਂ ਕਹਿੰਦੀ ਇਹ ਭਿਖਾਰੀ ਨੇ, ਇੱਕ ਇੱਕ ਦਿਨ ਵਿੱਚ ਦਸ ਦਸ ਵੀਹ ਵੀਹ ਘਰ ਜਾਂਦੇ ਨੇ ਪੈਸੇ ਇਕੱਠੇ ਕਰਨ ਲਈ। ਇਹ ਭਿਖਾਰੀ।